Punjab ਦੇ ਵਿੱਚ ਅਵਾਰਾ ਪਸ਼ੂਆਂ ਕਰਕੇ ਇੱਕ ਹੋਰ ਵੱਡਾ ਹਾਦਸਾ ਵਾਪਰਿਆ ਹੈ। ਦੱਸ ਦਈਏ ਕਿ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ hoshiarpur ਦੀਆਂ, ਜਿੱਥੇ ਇੱਕ ਮਹਿਲਾ Activa ਸਵਾਰ ਸੀ ਤੇ ਅਵਾਰਾ ਪਸ਼ੂ ਆਪਸ ਦੇ ਵਿੱਚ ਲੜ ਰਹੇ ਸਨ ਤੇ ਅਚਾਨਕ ਇਸ ਮਹਿਲਾ ਦੀ Activa ਇੱਕ ਗਹਿਰੀ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬੇਹੱਦ ਹੀ ਭਿਆਨਕ ਹਾਦਸਾ ਹੈ। ਮੌਕੇ ਦੀਆਂ ਤਸਵੀਰਾਂ ਨੇ, ਜਿੱਥੇ ਲਗਾਤਾਰ ਲੋਕਾਂ ਦੇ ਵੱਲੋਂ ਮਹਿਲਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਮਹਿਲਾ ਨੂੰ ਬਚਾਇਆ ਨਹੀਂ ਜਾ ਸਕਿਆ। ਮਹਿਲਾ ਦੀ ਮੌਤ ਹੋ ਗਈ ਹੈ। Activa ਤੇ ਜਾ ਰਹੀ ਸੀ ਇਹ ਮਹਿਲਾ ਕਿਸੇ ਕੰਮ ਨੂੰ ਲੈ ਕੇ ਤੇ ਰਸਤੇ ਦੇ ਵਿੱਚ ਉਸ ਦੀ Activa ਦੇ ਸਾਹਮਣੇ ਅਵਾਰਾ ਪਸ਼ੂ ਲੜਦੇ ਨੇ ਤੇ ਉਸ ਦੀ Activa ਨੂੰ ਜਦ ਮਾਰਨ ਦੀ ਕੋਸ਼ਿਸ਼ ਕਰਦੇ ਨੇ ਤੇ ਇਸ ਮਹਿਲਾ ਦਾ ਬੈਲੈਂਸ ਜਿਹੜਾ ਹੈ ਵਿਗੜ ਜਾਂਦਾ ਹੈ ਤੇ ਜਿਸ ਕਰਕੇ ਨਹਿਰ ਦੇ ਵਿੱਚ ਇਸ ਦੀ Activa ਡਿੱਗ ਜਾਂਦੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ, ਦੇਖੋ ਕਿ ਇਸ ਨਹਿਰ ਦੇ ਆਲੇ ਦੁਆਲੇ ਕੋਈ ਵੀ ਸੇਫਟੀ ਮੇਜਰਸ ਨਹੀਂ ਨੇ ਤਾਂ ਕਿ ਜੋ ਅਜਿਹੇ ਹਾਦਸਿਆਂ ਨੂੰ ਰੋਕਿਆ ਜਾ ਸਕੇ। ਤਾਂ ਪਹਿਲਾਂ ਵੀ ਬਹੁਤ ਸਾਰੇ ਸਵਾਲ ਖੜੇ ਹੁੰਦੇ ਰਹੇ ਨੇ ਪ੍ਰਸ਼ਾਸਨ ਤੇ ਵੀ, ਜੇਕਰ ਟੈਕਸ ਵਸੂਲਿਆ ਜਾਂਦਾ ਹੈ ਤੇ ਫਿਰ ਪ੍ਰੋਪਰ ਮੈਜਰਮੈਂਟਸ ਕਿਉਂ ਨਹੀਂ ਨੇ? ਇਸ ਕਰਕੇ ਅਜਿਹੇ ਹਾਦਸੇ ਜਿਹੜੇ ਨੇ ਉਹ ਲਗਾਤਾਰ ਵੱਧ ਰਹੇ ਨੇ ਤੇ ਲੋਕਾਂ ਦੇ ਮਨਾਂ ਦੇ ਵਿੱਚ ਵੀ ਗੁੱਸਾ ਹੈ, ਕਿਉਂਕਿ ਇਹ ਵਾਰਦਾਤਾਂ ਜਿਹੜੀਆਂ ਨੇ ਉਹ ਦਿਨ ਪ੍ਰਤੀਦਿਨ ਵੱਧਦੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਹੁਣ ਜਿਹੜੇ ਲੋਕ ਨੇ ਉਹ ਵੀ ਡਰ ਦੇ ਵਿੱਚ ਨੇ। ਲੋਕਾਂ ਦੇ ਮਨਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਕਿਉਂਕਿ ਤੁਸੀਂ ਕਿੱਥੇ ਵੀ ਜਾਓਗੇ ਅ, ਤੁਹਾਨੂੰ ਸੜਕ ਤੇ ਅਵਾਰਾ ਪਸ਼ੂ ਜਿਹੜੇ ਨੇ ਉਹ ਆਮ ਤੁਰਦੇ ਫਿਰਦੇ ਨਜ਼ਰ ਆਉਂਦੇ ਨੇ। ਤੇ ਬਹੁਤ ਸਾਰੇ ਸਵਾਲ ਨੇ ਪ੍ਰਸ਼ਾਸਨ ਨੂੰ, ਲੋਕ ਅ, ਜਿਹੜੇ ਨੇ ਤਾਨੇ ਮਾਰ ਰਹੇ ਨੇ ਕਿ ਅ, ਜੇਕਰ ਅਜਿਹੇ ਪ੍ਰਬੰਧ ਨੇ ਤਾਂ ਫਿਰ ਕਿਸ ਦੀ ਜਾਨ ਸੇਫ ਹੈ? ਸੋ ਵੱਡੇ ਸਵਾਲ ਖੜੇ ਕੀਤੇ ਗਏ। ਪਰਿਵਾਰਕ ਮੈਂਬਰ ਵੀ ਉੱਥੇ ਮੌਕੇ ਤੇ ਮੌਜੂਦ ਹੋਏ ਨੇ, ਜੋ ਰਾਹਗੀਰ ਨੇ ਉਹਨਾਂ ਦੇ ਵੱਲੋਂ ਇਹ ਪੂਰੇ ਹਾਦਸੇ ਬਾਰੇ ਦੱਸਿਆ ਗਿਆ ਕਿ ਇਹ ਕਿਵੇਂ ਵਾਪਰਿਆ ਪੂਰਾ ਹਾਦਸਾ। ਮੌਕੇ ਤੇ ਮੌਜੂਦ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ ਤੇ ਜੋ ਚਸ਼ਮਦੀਦ ਨੇ ਉਹਨਾਂ ਦਾ ਕੀ ਕਹਿਣਾ ਹੈ, ਇੱਕ ਵਾਰ ਉਹ ਵੀ ਸੁਣਦੇ ਹਾਂ।
ਤੇ ਅਚਾਨਕ ਰਸਤੇ 'ਚ ਪਈਆਂ ਹੈਗੀਆਂ, ਘੁਲਦੀਆਂ ਪਈਆਂ, ਅਚਾਨਕ ਘੁਲਦੇ ਘੁਲਦੀ ਵਿੱਚ ਵੱਜ ਗਿਆ ਸਾਡੇ ਤੇ ਸਕੂਟੀ ਸਾਡੀ ਇੱਧਰ ਨੂੰ ਡਿੱਗ ਗਈ ਨਹਿਰ ਵੱਲ, ਤੇ ਮੈਂ ਵੀ ਥੱਲੇ ਡਿੱਗ ਗਿਆ, ਨਾਲ ਚਾਚੀ ਚਾਚੀ ਨਹਿਰ 'ਚ ਪੈ ਗਈ ਤੇ ਮੇਰਾ ਲੱਤਾਂ ਹੋ ਗਿਆ।
ਆਪਣਾ ਪਿੰਡ ਕਰਾੜੀ ਹੈਗਾ ਤੇ ਕੀ ਨਾਂ ਕੀ ਹੈ ਤੁਹਾਡਾ?
ਹਾਂਜੀ। ਸੌਰਵ।
ਤੇ ਇਹ ਮਾਤਾ ਜੀ ਤੁਹਾਡੇ ਕੀ ਲੱਗਦੇ ਨੇ?
ਮੇਰੀ ਚਾਚੀ।
ਤੁਹਾਡੇ ਚਾਚੀ ਜੀ, ਇਹਨਾਂ ਦਾ ਨਾਂ ਕੀ ਹੈ?
ਸੰਜੋਗਤਾ ਦੇਵੀ।
ਹਾਂਜੀ?
ਸੰਜੋਗਤਾ ਦੇਵੀ।
ਸੰਜੋਗਤਾ ਦੇਵੀ। ਤੇ ਇਹਨਾਂ ਦੇ ਹਸਬੰਡ ਦਾ ਕੀ ਨਾਂ ਹੈ?
ਸੁਭਾਸ਼ ਚੰਦ।
ਸੁਭਾਸ਼ ਚੰਦ।
ਜਦੋਂ ਮੈਨੂੰ ਪਤਾ ਲੱਗਿਆ ਤੇ ਮੈਂ ਉਸੇ ਵਕਤ ਇੱਥੇ ਨਹਿਰ ਤੇ ਜਦੋਂ ਆਇਆ ਤੇ ਸੀਮਾ ਕੁਮਾਰੀ ਪਿੰਡ ਕਰਾੜੀ ਤੋਂ, ਉਮਰ ਲਗਭਗ ਅਠੱਤੀ ਸਾਲ ਸਾਲ, ਉਹ ਅਪ- ਪਿੱਛੇ ਇੱਕ ਚੌਦਾਂ ਪੰਦਰਾਂ ਸਾਲ ਦੇ ਬੱਚੇ ਨੂੰ ਬਿਠਾਲ ਕੇ ਆਪਣੇ ਨਿੱਜੀ ਕੰਮ ਦੇ ਲਈ ਦੁਤਾਰਪੁਰ ਜਾ ਰਹੀ ਸੀਗੀ। ਜਦੋਂ ਕੰਢੀ ਨਹਿਰ ਮਹਾਜਨ ਪੈਲਸ ਦੇ ਲਾਗੇ ਪੁੱਜੇ ਤੇ ਗਊ ਬੰਸ਼ੀ ਜਿਹੜੇ ਬੈਲ ਹੈ ਆਪਸ ਵਿੱਚ ਭਿੜ ਰਹੇ ਸੀਗੇ। ਉਹਨਾਂ ਨੇ ਇੰਨੀ ਜ਼ੋਰ ਦੀ ਐਕਟਿਵੇ 'ਚ ਟੱਕਰ ਮਾਰੀ ਕਿ ਜਿਹੜੀ ਲੇਡੀਜ਼ ਹੈ ਉਹ ਕੰਢੀ ਨਹਿਰ ਦੇ ਵਿੱਚ, ਇੱਥੋਂ ਅ, ਕੰਢੀ ਨਹਿਰ ਤੇ ਸੇਫਟੀ ਵਾਲ ਨਾ ਹੋਣ ਦੇ ਕਾਰਨ ਉਹ ਕੰਢੀ ਨਹਿਰ ਵਿੱਚ ਜਿਹੜੀ ਜਾ ਕੇ ਗਿਰ ਗਈ। ਤੇ ਇੱਥੋਂ ਜਿਹੜੀ ਸੜਕ ਤੋਂ ਨਹਿਰ ਹੈ, ਇਹ ਕਮ ਸੇ ਕਮ ਸੱਤ ਅੱਠ ਫੁੱਟ ਜਿਹੜੀ ਡੂੰਘੀ ਹੈ। ਤੇ ਇੱਕ ਮੈਂ ਸਮਝਦਾ ਇਹ ਬੜੀ ਨਹਿਰ ਦੀ ਨਹਿਰ ਮਹਿਕਮੇ ਦੀ ਜਿਹੜੀ ਲਾਪਰਵਾਹੀ ਹੈ। ਇਹਨਾਂ ਨੇ ਬਾਉਂਡਰੀ ਵਾਲ ਜਿਹੜਾ ਸੇਫਟੀ ਵਾਲ ਬਣਾਉਣਾ ਤੇ ਦੂਰ ਦੀ ਗੱਲ ਹੈ, ਪਰ ਇਹਨਾਂ ਨੇ ਨਹਿਰ ਦੀ ਸਫਾਈ ਵੀ ਜਿਹੜੀ ਕਰਵਾਉਣੀ ਵਾਜਬ ਨਹੀਂ ਸਮਝੀ। ਜੇ ਨਹਿਰ ਦੀ ਸਫਾਈ ਹੁੰਦੀ ਤੇ ਆਉਣ ਜਾਣ ਰਸਤੇ 'ਚ ਚੱਲਣ ਵਾਲਿਆਂ ਨੂੰ ਪਤਾ ਲੱਗ ਜਾਣਾ ਸੀਗਾ ਤੇ ਸ਼ਾਇਦ ਇਹ ਜਿਹੜਾ ਹਾਦਸਾ ਨਾ ਵਾਪਰ ਸਕਦਾ। ਉਹ ਤੇ ਹੁਣ ਕਾਫੀ ਦੇਰ ਹੋ ਗਈ ਹੈ ਉਹਨੂੰ, ਕਮ ਸੇ ਕਮ ਇੱਕ ਘੰਟੇ ਦੇ ਕਰੀਬ ਪਾਣੀ ਦੇ ਵਿੱਚ ਹੋ ਗਿਆ। ਇੱਥੋਂ ਨਾਲ ਹੀ ਜਿਹੜਾ ਸੈਫਨ ਹੈ, ਦਸ ਬਾਰਾਂ ਮੀਟਰ ਦੀ ਦੂਰੀ ਤੇ ਜਿਹੜਾ ਸੈਫਨ ਹੈ, ਤੇ ਉਹ ਰੁੜ ਕੇ ਹੁਣ ਉਹ ਸੈਫਨ ਦੇ ਵਿੱਚ ਉਹਦੀ ਜਿਹੜੀ ਉਹ ਚਲੀ ਗਈ ਹੈ ਸੀਮਾ ਦੇਵੀ ਜੀ।